ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਦਸਵੇਂ ਪਾਤਸ਼ਾਹ ਧੰਨ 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 ਸਾਹਿਬ ਸ਼੍ਰੀ Guru Gobind ਸਿੰਘ ਜੀ ਮਹਾਰਾਜ, ਗੁਰੂ ਕਲਗੀਧਰ ਮਹਾਰਾਜ ਦਸਮ ਪਾਤਸ਼ਾਹ ਜੀ ਨੇ ਆਖੇਰ ਬਿਰਦ ਕੀਤਾ, ਯਾਨੀ ਸ਼ਿਕਾਰ ਖੇਡਿਆ ਜੀਵਾਂ ਦੇ ਉਧਾਰ ਵਾਸਤੇ। ਆਪ ਜੀ ਦੇ ਹੱਥੋਂ ਜਿਹੜਾ ਵੀ ਜੀਵ ਜੰਤੂ ਮਰਦਾ ਸੀ, ਉਹ ਮੁੜ ਜਨਮ ਜਮਾਂਤਰਾਂ ਦੇ ਚੱਕਰ ਵਿੱਚ ਨਹੀਂ ਸੀ ਆਉਂਦਾ, ਮੁਕਤ ਹੋ ਜਾਂਦੀ ਸੀ ਉਸਦੀ। ਉਹਨਾਂ ਦਾ ਗੁਰੂ ਛੇਵੇਂ ਪਾਤਸ਼ਾਹ ਦਸਮ ਪਾਤਸ਼ਾਹ ਨੇ ਸ਼ਿਕਾਰ ਖੇਲਿਆ। ਸੋ ਇਉਂ ਆਪ ਜੀ ਜਦੋਂ ਦੱਖਣ ਦੇਸ਼ ਵਿੱਚ ਨਾਂਦੇੜ ਹਜੂਰ ਸਾਹਿਬ ਸ਼ਿਕਾਰ ਘਾਟ ਜਿੱਥੇ ਹੈ, ਜਿਹੜੇ ਸੱਜਣਾ ਨੇ ਦਰਸ਼ਨ ਕੀਤਾ ਹੈ, ਉੱਥੇ ਪਹੁੰਚੇ ਹਨ। ਉੱਥੇ ਆਖੇਰ ਬਿਰਦ ਕੀਤਾ, ਯਾਨੀ ਸ਼ਿਕਾਰ ਖੇਡਿਆ ਤੇ ਇੱਕ ਸਾਹੇ ਦਾ ਸ਼ਿਕਾਰ ਕੀਤਾ। ਸਿੱਖਾਂ ਪੁੱਛਿਆ, ਗਰੀਬ ਨਿਵਾਜ, ਇਹਦੀ ਬਾਬਤ ਕਿਰਪਾ ਕਰਕੇ ਦੱਸੋ, ਇਸ ਦੀ ਕੀ ਹਕੀਕਤ ਹੈ? ਗੁਰੂ ਜੀ ਨੇ ਫਰਮਾਇਆ, ਪ੍ਰੇਮਿਓ, ਇਹ ਸਿਆਲਕੋਟ ਵਾਲਾ ਮੂਲਾ ਹੈ। ਗੁਰੂ ਨਾਨਕ ਸਾਹਿਬ ਦੇ ਜਾਮੇ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਸੀ। ਧੰਨ ਗੁਰੂ ਨਾਨਕ ਪਾਤਸ਼ਾਹ ਸਿਆਲਕੋਟ ਪਹੁੰਚ ਕੇ ਬਾਹਰ ਸ਼ਹਿਰ ਵਿੱਚ ਬੈਠੇ ਹਨ। ਮਰਦਾਨੇ ਨੂੰ ਹੁਕਮ ਹੋਇਆ, ਮਰਦਾਨਿਆ, ਨਿਰੰਕਾਰ ਦਾ ਜਸ ਕਰ, ਪ੍ਰਭੂ ਦਾ ਜਸ ਸੁਣਾ। ਮਰਦਾਨੇ ਨੇ ਰਬਾਬ ਦੇ ਨਾਲ ਨਿਰੰਕਾਰ ਦਾ ਜਸ ਕੀਤਾ, ਵਾਹਿਗੁਰੂ ਦੀ ਸਿਫਤ ਸਲਾਹ ਕੀਤੀ। ਮਰਦਾਨੇ ਨੇ ਕੀਰਤਨ ਸੁਣਾਇਆ। ਸਮਾਪਤੀ ਤੋਂ ਬਾਅਦ ਬਾਬਾ ਜੀ ਨੇ ਮਰਦਾਨੇ ਨੂੰ ਇੱਕ ਟਕਾ ਦਿੱਤਾ। ਮਰਦਾਨਿਆ, ਸ਼ਹਿਰ ਵਿੱਚ ਜਾ, ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲੈ ਕੇ ਆ। ਟਕਾ ਦੋ ਪੈਸਿਆਂ ਦਾ ਹੁੰਦਾ ਹੈ। ਮਰਦਾਨਾ ਸ਼ਹਿਰ ਜਾਂਦਾ ਹੈ, ਦੁਕਾਨਾਂ ਤੇ ਪੁੱਛਦਾ ਫਿਰਦਾ ਹੈ। ਸਭ ਦੁਕਾਨਾਂ ਵਾਲੇ ਜਵਾਬ ਦੇਈ ਜਾਂਦੇ ਹਨ, ਸੱਚ ਝੂਠ ਦੀ ਕੋਈ ਦੁਕਾਨ ਨਹੀਂ, ਇਹ ਸੌਦਾ ਨਹੀਂ ਲੱਭਣਾ ਕਿਤਿਓਂ, ਇਹ ਸਾਰੇ ਕਹੀ ਜਾਂਦੇ ਹਨ। ਪਰ ਮਰਦਾਨਾ ਅੱਗੇ ਤੇ ਅੱਗੇ ਵੱਧ ਕੇ ਸਭ ਨੂੰ ਪੁੱਛਦਾ ਹੈ। ਅਖੀਰ ਇੱਕ ਦੁਕਾਨ ਤੇ ਪਹੁੰਚਿਆ। ਉਸ ਦੁਕਾਨ ਦਾ ਮਾਲਿਕ ਇੱਕ ਚੜ੍ਹਦੀ ਉਮਰ ਵਾਲਾ ਮੁੰਡਾ, ਖੱਤਰੀਆਂ ਦਾ ਨੌਜਵਾਨ ਮੁੰਡਾ, ਜਿਸ ਦਾ ਨਾਂ ਮੂਲਾ ਸੀ। ਕੁਝ ਕੁਝ ਫਕੀਰਾਂ ਦੀ ਸੋਹਬਤ ਕਰਨ ਵਾਲਾ ਸੀ। ਸੋ ਉਸ ਦੀ ਦੁਕਾਨ ਤੇ ਪਹੁੰਚਿਆ। ਉਹਨੂੰ ਜਾ ਕੇ ਕਿਹਾ, ਬਈ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਚਾਹੀਦਾ ਹੈ। ਉਹ ਕਹਿੰਦਾ, ਲਿਆ, ਇਹ ਮੈਂ ਦੇ ਦਿੰਦਾ ਹਾਂ। ਉਸਨੇ ਕਾਗਜ਼ ਦੇ ਉੱਪਰ ਲਿਖ ਦਿੱਤਾ, ਮਰਨਾ ਸੱਚ ਹੈ ਔਰ ਜੀਣਾ ਝੂਠ। ਗੱਲ ਵੀ ਦਰੁਸਤ ਹੈ, ਮਰਨਾ ਕਦੇ ਨਹੀਂ ਟਲ ਸਕਦਾ। ਜੀਵਨ ਚਾਰ ਦਿਹਾੜੇ ਦਾ ਹੈ, ਝੂਠਾ ਹੈ। ਸੋ ਇਹ ਕਾਗਜ਼ ਲੈ ਕੇ ਮਰਦਾਨਾ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਕਾਗਜ਼ ਰੱਖ ਦਿੱਤਾ। ਗੁਰੂ ਬਾਬੇ ਨੇ ਪੜ੍ਹਿਆ। ਹੁਕਮ ਹੋਇਆ, ਮਰਦਾਨਿਆ, ਜਿਸ ਨੇ ਇਹ ਸੌਦਾ ਦਿੱਤਾ ਹੈ, ਜਰਾ ਉਸ ਨੂੰ ਬੁਲਾ ਕੇ ਤਾਂ ਲਿਆ। ਮਰਦਾਨਾ ਫਿਰ ਸ਼ਹਿਰ ਜਾਂਦਾ ਹੈ। ਉਸ ਮੂਲੇ ਨੂੰ ਕਹਿਣ ਲੱਗਾ, ਬਾਈ, ਤੈਨੂੰ ਮੇਰੇ ਗੁਰੂ ਜੀ, ਗੁਰੂ ਬਾਬਾ ਜੀ ਯਾਦ ਕਰਦੇ ਹਨ, ਚੱਲ। ਮੂਲਾ ਉੱਠ ਖੜਾ ਹੋਇਆ, ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚਿਆ, ਨਮਸਕਾਰ ਕੀਤੀ। ਗੁਰੂ ਜੀ ਨੇ ਪੁੱਛਿਆ, ਮੂਲਿਆ, ਇਹ ਕਾਗਜ਼ ਤੇਰਾ ਲਿਖਿਆ ਹੈ? ਉਸਨੇ ਦੋਵੇਂ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਹਾਂ ਪ੍ਰਭੂ ਗਰੀਬ ਨਿਵਾਜ, ਇਹ ਇਸ ਦਾਸ ਕੀਟ ਦਾ ਹੀ ਲਿਖਿਆ ਹੈ। ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਹਾਂ ਗਰੀਬ ਨਿਵਾਜ।
ਇਹ ਬਈ ਮਰਨਾ ਸੱਚ ਹੈ, ਫਿਰ ਜਿਉਣਾ ਝੂਠ ਹੈ, ਫਿਰ ਮਰਨ ਤੋਂ ਬਾਅਦ ਦੀ ਅਵਸਥਾ ਨੂੰ ਤੂੰ ਕਿਉਂ ਨਹੀਂ ਸੰਭਾਲਦਾ? ਗੁਰੂ ਬਾਬਾ ਜੀ ਨੇ ਮੂਲੇ ਨੂੰ ਕਿਹਾ, ਅਗਰ ਤੇਰੇ ਚਿੱਤ ਵਿੱਚ ਐਸੀ ਹੀ ਗੱਲ ਬੈਠੀ ਹੋਈ ਹੈ, ਮਰਨਾ ਸੱਚ ਹੈ, ਜਿਉਣਾ ਝੂਠ ਹੈ, ਮਰਨ ਤੋਂ ਬਾਅਦ ਵੀ ਕੋਈ ਜੀਵਨ ਹੈ, ਉਸ ਨੂੰ ਸ਼ਾਨਦਾਰ ਬਣਾਉਣ ਦੀ ਤੂੰ ਕੋਸ਼ਿਸ਼ ਕਿਉਂ ਨਹੀਂ ਕਰਦਾ, ਉਪਾਅ ਕਿਉਂ ਨਹੀਂ ਕਰਦਾ? ਗੁਰੂ ਬਾਬਾ ਜੀ ਦੇ ਬਚਨਾਂ ਦਾ ਕੁਝ ਇਹੋ ਜਿਹਾ ਅਸਰ ਹੋਇਆ ਉਸਦੇ ਉੱਪਰ, ਉਸੀ ਵਕਤ ਸਭ ਕੁਝ ਛੱਡ ਕੇ ਗੁਰੂ ਜੀ ਦੇ ਨਾਲ ਉਹ ਬੜੀ ਦੇਰ ਤੱਕ ਫਿਰਦਾ ਰਿਹਾ। ਗੁਰੂ ਜੀ ਨੇ ਸੱਤਾਂ ਦੀਪਾਂ ਨਵਾਂ ਖੰਡਾਂ ਦਾ ਚੱਕਰ ਲਗਾਇਆ, ਪੈਦਲ ਸਫ਼ਰ ਕੀਤਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਇਹੋ ਜਿਹੇ ਸਾਧਨ ਨਹੀਂ ਸਨ। ਹਵਾਈ ਜਹਾਜ਼ ਸਾਡੇ ਦੇਸ਼ ਵਿੱਚ ਨਹੀਂ ਸਨ, ਮੋਟਰਾਂ ਨਹੀਂ ਸਨ, ਰੇਲਾਂ ਨਹੀਂ ਸਨ, ਅੱਛੇ ਰਸਤੇ ਨਹੀਂ ਸਨ। ਪੈਦਲ ਸਫ਼ਰ ਗੁਰੂ ਬਾਬੇ ਨੇ ਕੀਤਾ। ਜੰਗਲਾਤ ਬਹੁਤ ਹੁੰਦੇ ਸਨ, ਜਾਂ ਦੂਰ ਦਰੇੜੇ ਜਾਣਾ ਹੁੰਦਾ ਤਾਂ ਸੁਰਤੀ ਦੀ ਸਵਾਰੀ ਕੀਤੀ। ਹੁਕਮ ਕਰਨਾ, ਭਾਈ ਬਾਲਾ ਮਰਦਾਨਾ ਨੇਤਰ ਮੀਟੋ। ਨੇਤਰ ਮੀਟਦੇ ਇੱਥੇ ਬੈਠੇ ਹਨ, ਹਜ਼ਾਰਾਂ ਮੀਲਾਂ ਤੇ ਉੱਥੇ ਬੈਠੇ ਹਨ। ਇਉਂ ਸੁਰਤੀ ਦੀ ਸਵਾਰੀ ਕੀਤੀ। ਇਉਂ ਇਹ ਮੂਲਾ ਗੁਰੂ ਬਾਬਾ ਜੀ ਦੇ ਨਾਲ, ਗੁਰੂ ਜੀ ਦੇ ਨਾਲ ਬਹੁਤ ਸਾਰੇ ਕੌਤਕ ਦੇਖਦਾ ਰਿਹਾ ਨਾਲ ਰਹਿ ਕੇ। ਇੱਕ ਦਫਾ ਦਾ ਜ਼ਿਕਰ ਹੈ, ਇਹ ਮੰਗਿਆ ਹੋਇਆ ਸੀ, ਦਰਅਸਲ ਵਿਆਹਿਆ ਨਹੀਂ ਸੀ। ਉਹਨਾਂ ਦਿਨਾਂ ਵਿੱਚ ਜਦੋਂ ਇਹ ਗੁਰੂ ਜੀ ਦੇ ਨਾਲ ਚਲਾ ਗਿਆ, ਘਰ ਦੇ ਪਿੱਛੇ ਸਲਾਹਾਂ ਕਰਦੇ ਹਨ, ਸੋਚਦੇ ਹਨ ਲੜਕੀ ਸਿਆਣੀ ਹੋ ਗਈ ਹੈ, ਪਤਾ ਨਹੀਂ ਲੜਕਾ ਕਿੱਧਰ ਚਲਾ ਗਿਆ ਹੈ, ਫਕੀਰਾਂ ਨਾਲ ਚਲਾ ਗਿਆ ਹੈ, ਜਾਂ ਤਾਂ ਆ ਜਾਂਦਾ ਚੰਗੀ ਗੱਲ ਸੀ। ਅਗਰ ਐਸਾ ਨਹੀਂ ਹੈ, ਜੇ ਨਹੀਂ ਆਉਣਾ, ਉਹਨੇ ਸਾਰੀ ਜ਼ਿੰਦਗੀ ਫਕੀਰਾਂ ਨਾਲ ਹੀ ਗੁਜ਼ਾਰਨੀ ਹੈ, ਤਾਂ ਲੜਕੀ ਵਾਸਤੇ ਕੁਝ ਹੋਰ ਉਪਾਅ ਕਰਦੇ ਹਾਂ। ਸਿਆਣੀਆਂ ਲੜਕੀਆਂ ਘਰ ਨਹੀਂ ਰੱਖੀਆਂ ਜਾਂਦੀਆਂ। ਇਹੋ ਜਿਹੇ ਕੁਝ ਵਿਚਾਰ ਕਰਦੇ ਕਰਦੇ ਹਨ। ਇੱਕ ਠੇਰੀ ਤੇ ਬੈਠੇ ਹਨ। ਗੁਰੂ ਜੀ ਕਹਿਣ ਲੱਗੇ, ਮੂਲਿਆ ਤੈਨੂੰ ਘਰ ਦੇ ਯਾਦ ਕਰਦੇ ਨੇ ਬਈ, ਕਹਿੰਦੇ ਹਨ ਜਾਂ ਤਾਂ ਆ ਕੇ ਵਿਆਹ ਕਰਾ ਲਵੇ, ਨਹੀਂ ਤਾਂ ਫਿਰ ਸਦਾ ਵਾਸਤੇ ਫਕੀਰਾਂ ਨਾਲ ਹੀ ਰਹਿ ਜਾਏ। ਦੱਸ ਕੀ ਖਿਆਲ ਹੈ? ਮਹਾਰਾਜ, ਮੂਲਾ ਪੁੱਛਦਾ ਹੈ, ਕਿੱਡੀ ਕੁ ਦੂਰ ਹਾਂ ਸਿਆਲਕੋਟ ਤੋਂ? ਗੁਰੂ ਜੀ ਕਹਿੰਦੇ, ਦੂਰ ਤਾਂ ਬਹੁਤ ਹਾਂ, ਪਰ ਜੇ ਤਾਂ ਜਾਣਾ ਹੈ ਛੇਤੀ ਤੈਨੂੰ ਕਰਤਾਰ ਪਹੁੰਚਾ ਦੇਵੇਗਾ। ਫਿਰ ਕਹਿਣ ਲੱਗਾ, ਮਹਾਰਾਜ ਇਹ ਵੀ ਗੱਲ ਠੀਕ ਹੈ, ਪਰ ਅੱਗੇ ਜੇ ਵਿਆਹ ਸ਼ਾਦੀ ਹੈ ਉਹਦੇ ਵਾਸਤੇ ਰੁਪਈਆ ਪੈਸਾ ਵੀ ਚਾਹੀਦਾ ਹੈ। ਮੈਂ ਤਾਂ ਕੰਮ ਕਾਰ ਛੱਡ ਕੇ ਦੁਕਾਨ ਜੋ ਕਰਦਾ ਕਰਾਉਂਦਾ ਸੀ, ਕਿੰਨੇ ਸਾਲਾਂ ਤੋਂ ਆਪ ਨਾਲ ਹੀ ਰਹਿੰਦਾ ਹਾਂ, ਪੈਸੇ ਬਿਨਾਂ ਕੀ ਕੰਮ ਚੱਲਣਾ ਹੈ। ਇਹ ਵੀ ਗੱਲ ਹੋ ਜਾਊ, ਤੂੰ ਆਪਣੇ ਦਿਲ ਦੀ ਦੱਸ। ਗੁਰੂ ਜੀ ਕਹਿਣ ਲੱਗੇ। ਉਹ ਚੁੱਪ ਕਰ ਗਿਆ। ਸਮਝ ਗਏ ਬਈ ਜਾਣ ਦੀ ਇੱਛਾ ਹੈ ਇਸ ਦੀ। ਕਹਿਣ ਲੱਗੇ, ਇਹ ਦੋ ਬੁੱਕਾਂ ਰੋੜਾਂ ਦੇ ਪੱਲੇ ਬੰਨ੍ਹ ਲੈ। ਦੋ ਬੁੱਕ ਰੋੜਾਂ ਦੇ ਪੱਲੇ ਬੰਨ੍ਹ ਲਏ, ਸੋਨੇ ਦੇ ਬਣ ਜਾਂਦੇ ਹਨ। ਨੇਤਰ ਮੀਟ ਆਪਣੇ ਘਰ ਦਾ ਧਿਆਨ ਧਰ। ਨੇਤਰ ਮੀਟੇ ਮੂਲੇ ਨੇ ਘਰ ਦਾ ਧਿਆਨ ਕੀਤਾ, ਜਾਂ ਉੱਥੇ ਬੈਠਾ ਸੀ ਜਾਂ ਘਰ ਬੈਠਾ ਹੋਇਆ। ਸੰਬੰਧੀ ਬੜੇ ਖੁਸ਼ ਹੋਏ, ਮੂਲਿਆ ਤੈਨੂੰ ਯਾਦ ਕੀਤਾ ਸੀ, ਬੜੀ ਚੰਗੀ ਗੱਲ ਹੋਈ ਤੂੰ ਆ ਗਿਆ ਹੈ। ਖੈਰ ਬੜੀ ਖੁਸ਼ੀਆਂ ਹੋਈਆਂ। ਸੋ ਵਿਵਾਹ ਸ਼ਾਦੀ ਹੋ ਗਈ।
ਫਿਰ ਉਸੇ ਤਰ੍ਹਾਂ ਆਪਣਾ ਕੰਮਕਾਰ ਕਰਨ ਲੱਗ ਪਿਆ, ਦੁਕਾਨ ਵਗੈਰਾ ਦਾ। ਇਸੇ ਤਰ੍ਹਾਂ ਕਈ ਸਾਲ ਗੁਜ਼ਰ ਗਏ। ਗੁਰੂ ਬਾਬਾ ਜੀ ਫਿਰ ਫਿਰਦੇ ਫਿਰਦੇ ਕਿਤੇ ਫਿਰ ਸਿਆਲਕੋਟ ਆਏ। ਬਾਹਰ ਬੈਠੇ ਇੱਕ ਪਿੱਪਲ ਦੇ ਹੇਠਾਂ ਰਿਹਾਇਸ਼ ਰੱਖੀ। ਹੁਕਮ ਕੀਤਾ, ਮਰਦਾਨਿਆ ਬਈ ਆਪਣੇ ਨਾਲ ਬੜੀ ਦੇਰ ਤੱਕ ਫਿਰਦਾ ਰਿਹਾ ਹੈ ਮੁੱਲਾ, ਜਾ ਉਸਨੂੰ ਬੁਲਾ ਕੇ ਲਿਆ। ਮਰਦਾਨਾ ਘਰ ਜਾਂਦਾ ਹੈ, ਪੁੱਛਦਾ ਪੁੱਛਦਾ ਮੂਲੇ ਦਾ ਘਰ ਪੁੱਛਿਆ। ਜਦੋਂ ਜਦ ਉਸਦੇ ਘਰ ਵਾਲੀ ਨੇ ਦੇਖਿਆ ਕਿ ਬਈ ਫਕੀਰ ਆ ਰਹੇ ਹਨ, ਉਸਨੂੰ ਪਹਿਲੇ ਹੀ ਪਤਾ ਸੀ ਕਿ ਪਹਿਲਾਂ ਵੀ ਫਕੀਰਾਂ ਦੇ ਨਾਲ ਚਲਾ ਗਿਆ ਸੀ। ਚਿੱਤ ਵਿੱਚ ਡਰ ਬੈਠ ਗਿਆ, ਫਿਰ ਨਾ ਕਿਤੇ ਚਲਿਆ ਜਾਵੇ। ਇਹ ਉਹ ਦੂਰੋਂ ਹੀ ਮਰਦਾਨੇ ਨੂੰ ਆਉਂਦਾ ਦੇਖਿਆ, ਉਸ ਦਾ ਲਿਬਾਸ ਪਹਿਚਾਣ ਕੇ ਫਕੀਰਾਂ ਵਾਲਾ ਤੇ ਲੁਕੋ ਦਿੱਤਾ ਮੁੱਲੇ ਨੂੰ ਅੰਦਰ ਪਾਥੀਆਂ ਵਾਲੇ ਘਰ। ਕਹਿਣ ਲੱਗੀ, ਲੁਕ ਜਾ, ਮੈਂ ਕਹਿ ਦਿਆਂਗੀ ਕਿ ਬਈ ਘਰ ਨਹੀਂ ਹੈਗਾ। ਖੈਰ ਇਸੀ ਤਰ੍ਹਾਂ ਮੂਲਾ ਲੁਕ ਗਿਆ। ਮਰਦਾਨੇ ਨੇ ਜਾ ਕਿਹਾ, ਭਾਈ ਬੀਬੀ, ਮੂਲੇ ਨੂੰ ਗੁਰੂ ਜੀ ਯਾਦ ਕਰਦੇ ਹਨ। ਉਹ ਕਹਿੰਦੀ, ਬਾਬਾ ਜੀ ਹੈ ਨਹੀਂ ਇੱਥੇ, ਘਰ ਨਹੀਂ ਹੈ। ਮਰਦਾਨਾ ਮੁੜ ਆਇਆ, ਆ ਕੇ ਅਰਜ਼ ਕੀਤੀ, ਗਰੀਬ ਨਿਵਾਜ ਘਰ ਹੈ ਨਹੀਂ। ਗੁਰੂ ਜੀ ਕਹਿਣ ਲੱਗੇ, ਜਾ ਉਹਨੂੰ ਕਹਿ ਗੁਰਾਂ ਪੀਰਾਂ ਤੋਂ ਮੂੰਹ ਨਹੀਂ ਲੁਕਾਈਦਾ। ਫਿਰ ਮਰਦਾਨਾ ਜਾਂਦਾ ਹੈ, ਫਿਰ ਉਸ ਲੜਕੀ ਨੂੰ ਕਿਹਾ, ਗੁਰੂ ਜੀ ਯਾਦ ਕਰਦੇ ਹਨ ਮੂਲੇ ਨੂੰ। ਉਹ ਫਿਰ ਕਹਿੰਦੀ ਹੈ, ਬਾਬਾ ਹੈ ਨਹੀਂ ਇੱਥੇ, ਕਿਤੇ ਲਾਂਭੇ ਗਿਆ ਹੈ। ਹੈ ਤਾਂ ਘਰ ਹੀ ਸੀ ਭਾਵੇਂ, ਲੇਕਿਨ ਉਸਦੇ ਚਿੱਤ ਵਿੱਚ ਡਰ ਬੈਠਾ ਸੀ, ਫਿਰ ਨਾ ਕਿਤੇ ਘਰ ਛੱਡ ਕੇ ਚਲਿਆ ਜਾਵੇ। ਖੈਰ ਦੂਜੀ ਵਾਰ ਫਿਰ ਮਰਦਾਨੇ ਨੇ ਆ ਕੇ ਅਰਜ਼ ਕੀਤੀ, ਗਰੀਬ ਨਿਵਾਜ ਹੈ ਨਹੀਂ, ਲੜਕੀ ਕਹਿੰਦੀ ਹੈ। ਤੀਜੀ ਵਾਰ ਫਿਰ ਭੇਜਿਆ, ਮਰਦਾਨਿਆ ਜਾ ਉਹਨਾਂ ਨੂੰ ਕਹਿ, ਗੁਰਾਂ ਪੀਰਾਂ ਤੋਂ ਮੂੰਹ ਨਹੀਂ ਲੁਕਾਈਦਾ, ਬੜੀ ਦੇਰ ਬਾਅਦ ਅਸੀਂ ਆਏ ਹਾਂ। ਸੋ ਤੀਜੀ ਦਫਾ ਫਿਰ ਮਰਦਾਨਾ ਜਾਂਦਾ ਹੈ। ਤੀਜੀ ਦਫਾ ਇਹੀ ਗੱਲ ਕਹੀ, ਬਾਬਾ ਉਹ ਤਾਂ ਕਿਤੇ ਹੋਰ ਪਿੰਡ ਗਿਆ ਹੈ, ਇੱਥੇ ਹੈ ਹੀ ਨਹੀਂ। ਸੋ ਮਰਦਾਨੇ ਨੇ ਆ ਕੇ ਗੁਰੂ ਬਾਬੇ ਨੂੰ ਕਿਹਾ, ਸੱਚੇ ਪਾਤਸ਼ਾਹ, ਉਹ ਲੜਕੀ ਤਾਂ ਕਹਿੰਦੀ ਹੈ ਇਸ ਪਿੰਡ ਵਿੱਚ ਹੈ ਹੀ ਨਹੀਂ, ਘਰ ਤਾਂ ਹੈ ਹੀ ਨਹੀਂ, ਕਿਤੇ ਲਾਂਭੇ ਗਿਆ ਹੈ। ਅੱਛਾ, ਕਹਿੰਦੇ ਲਾਂਭ ਗਿਆ ਤਾਂ ਲਾਂਭ ਹੀ ਗਿਆ ਫਿਰ। ਗੁਰੂ ਜੀ ਦੀ ਥੋੜ੍ਹੀ ਜਿਹੀ ਕੋਪ ਦ੍ਰਿਸ਼ਟੀ ਹੋਈ, ਕਾਲਾ ਸੱਪ ਨਿਕਲਿਆ ਪਾਥੀਆਂ ਵਿੱਚੋਂ, ਲੜ ਜਾਂਦਾ ਹੈ। ਉਸੀ ਵਕਤ ਮੂਲਾ ਮਰ ਜਾਂਦਾ ਹੈ। ਮਰੇ ਨੂੰ ਚਿੱਤ ਵਿੱਚ ਖਿਆਲ ਤਾਂ ਸੀ ਕਿ ਅਵਗਿਆ ਕੀਤੀ ਹੈ ਗੁਰੂ ਦੀ, ਤਿੰਨ ਦਫਾ ਬੁਲਾਇਆ ਹੈ, ਨਹੀਂ ਆਇਆ, ਗੁਰੂ ਦੇ ਹੁਕਮ ਦੀ ਅਦੂਲੀ ਕੀਤੀ ਹੈ, ਫਲ ਤਾਂ ਅਵਸ਼ਯ ਹੀ ਮਿਲਦਾ ਹੈ। ਸੋ ਅਖੀਰ ਚੱਕ ਕੇ ਗੁਰੂ ਜੀ ਦੇ ਅੱਗੇ ਲਿਆ ਰੱਖਿਆ, ਮੋਇਆ ਮਰਿਆ ਹੋਇਆ। ਗਰੀਬ ਨਿਵਾਜ ਆਪ ਦਾ ਸੇਵਕ ਹੈ, ਆਪ ਦਾ ਸਿੱਖ ਹੈ, ਕਿਰਪਾ ਕਰਕੇ ਇਹਨੂੰ ਜ਼ਿੰਦਾ ਕਰੋ। ਗੁਰੂ ਜੀ ਕਹਿੰਦੇ, ਆਪਣਾ ਕਰਕੇ ਹੀ ਬੁਲਾਉਂਦੇ ਸਾਂ, ਤਿੰਨ ਦਫਾ ਬੁਲਾਇਆ ਸੀ, ਪਰ ਇਸ ਨੇ ਇਤਨਾ ਕਪਟ ਕੀਤਾ। ਘਰ ਹੁੰਦਿਆਂ ਸੁਣਦਿਆਂ ਇੰਨਾ ਵੀ ਨਹੀਂ ਸੋਚਿਆ ਬਈ ਮੈਂ ਇਤਨਾ ਕਿਉਂ ਚਿੱਤ ਵਿੱਚ ਕਪਟ ਰੱਖਾਂ, ਇਤਨਾ ਕੁਛ ਇਹਨੇ ਕੌਤਕ ਦੇਖੇ ਨਾਲ ਰਹਿ ਕੇ।
ਖੈਰ ਗਰੀਬ ਨਿਵਾਜ, ਹੁਣ ਬਖਸ਼ੋ, ਮਿਹਰ ਕਰੋ, ਆਪ ਸਮਰੱਥ ਹੋ, ਜ਼ਿੰਦਾ ਕਰੋ ਇਸ ਨੂੰ। ਗੁਰੂ ਜੀ ਕਹਿੰਦੇ ਬਈ ਜਿਹੜਾ ਤੀਰ ਇੱਕ ਵਾਰ ਕਮਾਨ ਚੋਂ ਨਿਕਲ ਜਾਂਦਾ ਹੈ, ਉਹ ਨਿਸ਼ਾਨੇ ਤੇ ਲੱਗ ਹੀ ਜਾਂਦਾ ਹੈ। ਯਾਨੀ ਜਿਹੜਾ ਬਚਨ ਨਿਕਲ ਗਿਆ ਉਹ ਤਾਂ ਗਿਆ, ਹੁਣ ਨਹੀਂ ਮੁੜਦਾ ਫਿਰ। ਗਰੀਬ ਨਿਵਾਜ, ਆਪ ਸਮਰੱਥ ਹੋ, ਸਭ ਕੁਝ ਕਰ ਸਕਦੇ ਹੋ, ਬਿਨਾਂ ਸਾਹ ਤੇ ਵੀ ਰੱਖ ਸਕਦੇ ਹੋ, ਮੁਰਦਿਆਂ ਨੂੰ ਵੀ ਜ਼ਿੰਦਾ ਕਰ ਸਕਦੇ ਹੋ, ਕਿਰਪਾ ਕਰੋ, ਬਖਸ਼ੋ। ਕਹਿਣ ਲੱਗੇ, ਹੁਣ ਤਾਂ ਬਚਨ ਜੋ ਹੋਣਾ ਸੀ ਹੋ ਚੁੱਕਾ ਹੈ, ਹੁਣ ਨਹੀਂ ਮੁੜਦਾ, ਬਖਸ਼ਾਂਗੇ। ਗੁਰੂ ਆਪਣੇ ਸਿੱਖ ਨੂੰ ਬਖਸ਼ਦਾ ਹੈ, ਪਰ ਜਿਹੜੀ ਗਲਤੀ ਹੈ ਉਹਦਾ ਫਲ ਵੀ ਅਕਸਰ ਮਿਲਦਾ ਹੀ ਹੈ। ਬਖਸ਼ਿਆ ਤਾਂ ਜਾਣਾ ਸੀ ਹੁਣੇ ਹੀ, ਲੇਕਿਨ ਹੁਣ ਦਸਵੇਂ ਜਾਮੇ ਵਿੱਚ ਇਹਨੂੰ ਬਖਸ਼ਾਂਗੇ। ਇਤਨੀ ਦੇਰ ਲੱਗਣੀ ਹੈ, ਕਈ ਜਨਮ ਇਸਨੇ ਪਸ਼ੂ ਪੰਛੀਆਂ ਦੇ ਧਾਰਨ ਕਰਨੇ ਹਨ। ਗੁਰੂ ਕਲਗੀਧਰ ਮਹਾਰਾਜ ਜੀ ਨੇ ਕਿਹਾ, ਭਾਈ ਇਹ ਉਹੀ ਮੂਲਾ ਹੈ ਸਿਆਲਕੋਟ ਵਾਲਾ। ਗੁਰੂ ਬਾਬਾ ਜੀ ਨੇ ਤਿੰਨ ਦਫਾ ਬੁਲਾਇਆ, ਲੇਕਿਨ ਕਪਟ ਕੀਤਾ ਗਿਆ, ਬੇਮੁਖਤਾਈ ਜ਼ਾਹਰ ਕੀਤੀ ਗੁਰੂ ਵੱਲੋਂ। ਨਤੀਜਾ ਇਹ ਹੋਇਆ, ਇਤਨਾ ਵਿਛੋੜਾ ਪੈ ਗਿਆ, ਕਿਤਨੇ ਜਨਮਾਂ ਦਾ ਵਿਜੋਗ ਹੋਇਆ। ਸਾਧ ਸੰਗਤ ਜੀ, ਗੁਰੂ ਮਹਾਰਾਜ ਦੇ ਜੀਵਨ ਇਤਿਹਾਸ ਵਿੱਚੋਂ ਇਹੋ ਜਿਹੀਆਂ ਹੋਰ ਸਾਖੀਆਂ, ਕਥਾਵਾਂ, ਬਚਨ ਸੁਣਨ ਵਾਸਤੇ, ਜੋ ਕਿ ਸਾਡੇ ਜੀਵਨ ਨੂੰ ਵੀ ਰਾਹ ਦਿਖਾਉਂਦੀਆਂ ਹਨ, ਉਪਦੇਸ਼ ਦਿੰਦੀਆਂ ਹਨ, ਤੁਸੀਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੀ ਸਲਾਹ ਵੀ ਜ਼ਰੂਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।